ਸਤਿ ਸ਼੍ਰੀ ਅਕਾਲ ਦੋਸਤੋ, ਆਓ ਅੱਜ ਤੁਹਾਨੂੰ ਲੈ ਚੱਲਦੇ ਹਾਂ ਕੈਨੇਡਾ ਪਲੇਸ ਯਾਨੀ ਡਾਊਨਟਾਊਨ ਤੋਂ ਵੈਨਕੂਵਰ ਦੇ ਮੇਨ ਬਾਜ਼ਾਰ ਵਿੱਚ, ਜਿੱਥੇ ਕਿ ਪੂਰੀ ਦੁਨੀਆ ਵਿੱਚ ਪੂਰੀ ਦੁਨੀਆ ਵਿੱਚ ਕੈਨੇਡਾ ਦੀ ਪਹਿਲੀ, ਵੈਨਕੂਵਰ ਵਿੱਚ ਪਹਿਲਾ ਸਟੀਮ ਟਾਵਰ ਦੇ ਦਰਸ਼ਨ ਕਰਵਾਵਾਂਗੇ, ਸਟੀਮ ਟਾਵਰ ਦੇ ਦਰਸ਼ਨ ਕਰਾਵਾਂਗੇ, ਜੋ ਕਿ ਜਾਣਕਾਰੀ ਦਿੰਦਿਆਂ ਅਮਨਦੀਪ ਕੌਰ ਮਾਨ ਅਤੇ ਪਰਮਿੰਦਰ ਸਿੰਘ ਮਾਨ ਨੇ ਦੱਸਿਆ ਕਿ ਇਹ ਗੈਸਡਾਊਨ ਗੈਸਡਾਊਨ ਸਟੀਮ ਕਲੌਕ ਹੈ, ਜੋ ਕਿ ਰੇਮੰਡ ਰੇਮੰਡ ਐਲ ਸਾਂਡਰਸ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ ਅਤੇ ਬਣਾਇਆ ਗਿਆ ਹੈ।
ਇਹ ਹੈ ਵੈਨਕੂਵਰ ਦਾ ਸ਼ਹਿਰ ਤੇ ਮਸ਼ਹੂਰ ਸਟੀਮ ਟਾਵਰ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਆ ਵੈਨਕੂਵਰ ਦਾ, ਕੈਨੇਡਾ ਦਾ ਮਸ਼ਹੂਰ ਸਟੀਮ ਟਾਵਰ।
ਦੁਨੀਆ ਦੀ ਇਹ ਪਹਿਲੀ ਸਟੀਮ ਪਾਵਰਡ ਘੜੀ ਲੋਕਾਂ ਦੇ ਆਨੰਦ ਲੈਣ ਲਈ ਬਣਾਈ ਗਈ ਹੈ।
ਸਟੀਮ ਟਾਵਰ ਹੈ, ਜਿਹਦੇ ਵਿੱਚੋਂ ਅੱਧੇ ਘੰਟੇ ਬਾਅਦ, ਇੱਕ ਘੰਟੇ ਬਾਅਦ ਪੂਰਾ ਆਪਾਂ ਮਤਲਬ ਪੂਰਾ
ਇਸ ਲਾਈਵ ਸਟੀਮ ਵਜ਼ਨ ਨੂੰ ਹਵਾ ਦਿੰਦੀ ਹੈ ਤੇ ਸੀਟੀਆਂ ਵਜਾਉਂਦੀ ਹੈ।
ਪੂਰੇ ਅਲਾਰਮ ਵੱਜਦਾ ਵਾ।
ਹਰ ਚਾਰ ਪੁਆਇੰਟ ਪੰਜ ਯਾਨੀ ਕਿ ਪੰਦਰਾਂ ਮਿੰਟਾਂ ਬਾਅਦ ਸਟੀਮ ਦਾ ਵਜ਼ਨ ਸਟੀਮ ਸਟੀਲ ਦੇ ਵਜ਼ਨ ਦੀ ਭਾਪ ਦੀ ਸ਼ਕਤੀ ਦੁਆਰਾ ਘੜੀ ਦੇ ਸਿਖਰ ਤੱਕ ਜਾਵੇਗਾ ਅਤੇ ਗ੍ਰੈਵਿਟੀ ਡਰਾਈਵ ਫਾਇਰਿੰਗ ਵਾਲ ਡਰਾਈਵ ਨੂੰ ਡਗਲਸ ਡਗਲਸ ਐਥ ਮਿਥਨ ਦੁਆਰਾ ਇੰਜੀਨੀਅਰਿੰਗ ਕੀਤਾ ਗਿਆ ਹੈ ਅਤੇ ਕੀਤਾ ਗਿਆ ਸੀ ਅਤੇ ਹਰ ਚੌਥਾਈ ਘੰਟੇ
ਹੁਣ ਤੁਸੀਂ ਦੇਖੋਗੇ ਕਿ ਇਹ ਹੁਣ ਟਾਵਰ ਹੋ ਜਾਊਗਾ ਤੇ
ਵੈਸਟ ਮਿੰਸਟਰ ਦੀ ਘੰਟੀ ਵੱਜੇਗੀ ਤੇ ਵੱਡੀ ਸੀਟੀ ਹਰ ਘੰਟੇ ਵਿੱਚ ਇੱਕ ਵਾਰ ਵੱਜੇਗੀ ਤੇ ਭਾਵ ਕੇਂਦਰੀ ਤਾਪ ਵਿਤਰਕਾ ਲਿਮਟਿਡ ਦੇ ਭੂਮੀਗਤ ਸਿਸਟਮ ਦੁਆਰਾ ਅਪਲਾਈ ਕੀਤੀ ਜਾਂਦੀ ਹੈ।
ਹੁਣੇ ਟਾਵਰ ਵੱਜਣ ਦਾ ਵੀ ਆਰੰਭ ਸਤਿ ਸ਼੍ਰੀ ਅਕਾਲ ਦੋਸਤੋ, ਇਹ ਆ ਵੈਨਕੂਵਰ ਦਾ, ਕੈਨੇਡਾ ਦਾ ਮਸ਼ਹੂਰ ਸਟੀਮ ਟਾਵਰ। ਸਟੀਮ ਟਾਵਰ ਆ, ਜਿਹਦੇ ਵਿੱਚੋਂ ਅੱਧੇ ਘੰਟੇ ਬਾਅਦ, ਇੱਕ ਘੰਟੇ ਬਾਅਦ ਪੂਰਾ ਆਪਾਂ ਮਤਲਬ ਪੂਰਾ
ਕੰਪੋਨੈਂਟ ਪਾਰਟਸ ਦੀ ਕੀਮਤ ਦੀ ਕੀਮਤ ਅਠਾਰਾਂ ਸੌ ਸੱਤਰ ਈਸਵੀ ਵਿੱਚ ਕਰੀਬ ਬਿਆਲੀ ਸੌ ਡਾਲਰ ਨਾਲ ਤਿਆਰ ਕੀਤੀ ਗਈ ਸੀ ਤੇ ਇਸ ਦਾ ਵਜ਼ਨ ਦੋ ਟਨ ਤੋਂ ਵੀ ਵੱਧ ਹੈ, ਜਿੱਥੋਂ ਕਿ ਬਾਹਰਲੇ ਮੁਲਕਾਂ ਵਿੱਚੋਂ ਜਿੱਥੋਂ ਹਰ ਕੋਈ ਸੈਲਾਨੀ ਬਾਹਰਲੇ ਮੁਲਕਾਂ ਵਿੱਚੋਂ ਆ ਕੇ ਇਸ ਦੇ ਦਰਸ਼ਨ ਕਰਦਾ ਹੈ ਅਤੇ ਸੀਟੀਆਂ ਦਾ ਆਨੰਦ ਲੈਂਦਾ ਹੈ।
ਪੂਰੇ ਅਲਾਰਮ ਵੱਜਦਾ ਵਾ।
ਸੋ ਸਾਨੂੰ ਵੀ ਇੱਕ ਵਾਰ ਮੌਕਾ ਬੱਚਿਆਂ ਨੇ ਦਿੱਤਾ, ਅਸੀਂ ਇਹਨਾਂ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵੀ ਇਹੋ ਜਿਹੇ ਪੁਰਾਣੇ ਇਤਿਹਾਸਕ ਇਤਿਹਾਸਕ।
ਡੋਗਲਸ
ਹੋਟਲ ਜਿਹੜਾ ਬੁੱਕ ਕੀਤਾ ਦੋ ਤਿੰਨ ਦਿਨਾਂ ਵਾਸਤੇ। ਆਹ ਮੂਹਰੇ ਦੇਖੋ, ਬਹੁਤ ਵਧੀਆ ਦੇਖਣ ਵਾਲੀ ਤਸਵੀਰ ਆ, ਇੰਨੀ ਅੱਖ ਨਹੀਂ ਟਿਕਦੀ, ਇੰਨੀ ਘੈਂਟ ਚੀਜ਼ ਆ। ਤੇ ਆਹ ਸਾਡਾ ਪਿੱਕਾ ਖੜਾ ਵਾ ਮੂਹਰੇ ਡੌਗਲਸ ਰੈਸਟੋਰੈਂਟ ਦੇ। ਅਸੀਂ ਡੌਗਲੈਟ ਰੈਸਟੋਰੈਂਟ ਵਿੱਚ ਪਹੁੰਚ ਚੁੱਕੇ ਹਾਂ। ਓਕੇ, ਵਿਊ ਦਿਸ ਰਹੇ ਆ ਜਿਹੜੇ ਕਿ ਨਾਲ ਪਿਛਲੇ ਪਾਸੇ ਦੇਖੋ, ਵਿਊ ਬਹੁਤ ਸੋਹਣੇ ਆ, ਦੇਖਣ ਵਾਲੇ ਆ। ਜੇ ਤੁਸੀਂ ਵੀ ਆਓ ਤਾਂ ਇੱਥੇ ਜ਼ਰੂਰ ਇਹ ਜ਼ਰੂਰ ਇੱਥੇ ਆ ਕੇ ਰੁਕੋ ਤੇ ਇਸ ਦਾ ਆਨੰਦ ਮਾਣੋ।